ਮਾਮਲਾ ਔਰ ਕੀ ਨਾਮ ਇਹਨਾਂ ਦਾ, ਕੀ ਰਿਕਵਰੀ ਹੋਈ?
ਐਕਚੁਅਲੀ ਹੀਰੋਇਨ ਦਾ ਵਾ, ਇਹ ਹੀਰੋਇਨ ਕਰਕੇ ਗੱਲ ਇੱਥੇ ਅੱਗੇ ਫਰਦਰ ਸਪਲਾਈ ਕਰਦੇ ਆਪਣੇ ਜਿਹੜੇ ਅੱਗੇ ਹੋਰ ਬੰਦੇ ਹੈਗੇ ਆ, ਤੇ ਉਹ ਸਾਰੇ ਅਸੀਂ ਦੇਖਣ ਡਏ ਆ। ਹੁਣ ਜੱਜ ਸਾਹਿਬ ਨੇ ਪੰਜ ਦਿਨ ਦਾ ਦਿੱਤਾ ਰਿਮਾਂਡ, ਫਰਦਰ ਦੇਖਦੇ ਹੋਰ ਕਿਹੜੇ ਕਿਹੜੇ ਇਸ ਚੇਨ ਦੇ ਵਿੱਚ ਅੱਗੇ ਇਨਵੋਲਵਡ ਹੈਗੇ ਆ ਐਂਡ
ਸਾਡੇ ਦੇਸ਼ ਨੂੰ ਆਜ਼ਾਦ ਹੋਏ ਛਿਹੱਤਰ ਸਾਲ ਹੋ ਗਏ, ਪਰ ਕਈ ਚੀਜ਼ਾਂ ਵਿੱਚ ਅਜੇ ਵੀ ਸਾਨੂੰ ਆਜ਼ਾਦੀ ਨਹੀਂ ਮਿਲੀ, ਜਿਵੇਂ ਕਿ ਸਰਕਾਰੀ ਦਫ਼ਤਰਾਂ 'ਚ ਆਮ ਲੋਕਾਂ ਲਈ ਧੱਕੇ, ਬਦਇੰਤਜ਼ਾਮੀਆਂ, ਖੱਜਲ ਖੁਆਰੀਆਂ। ਆਜ਼ਾਦੀ ਦੀ ਜੰਗ ਜਿਹੜੀ ਸੀ ਉਹ ਸਾਡੀਆਂ ਅਗਲੀਆਂ ਪੀੜ੍ਹੀਆਂ ਦੀ ਜ਼ਿੰਦਗੀ ਨੂੰ ਸੌਖੀ ਕਰਨ ਵਾਸਤੇ ਲੜੀ ਗਈ ਸੀ, ਨਾ ਕਿ ਇਸ ਗੱਲ ਵਾਸਤੇ ਕਿ ਸਾਡੇ ਚਾਚੇ, ਤਾਏ, ਪਿਓ, ਦਾਦੇ ਸਰਕਾਰੀ ਦਫ਼ਤਰਾਂ ਦੇ ਧੱਕੇ ਖਾਣ। ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਹੋਰਾਂ ਜੀ ਦੇ ਸੁਪਨਿਆਂ ਨੂੰ ਸਾਕਾਰ ਕਰਨ ਲਈ ਪੰਜਾਬ ਸਰਕਾਰ ਨੇ ਫੈਸਲਾ ਕੀਤਾ ਕਿ ਪੰਜਾਬ ਦੇ ਲੋਕਾਂ ਨੂੰ ਹੁਣ ਸਰਕਾਰੀ ਦਫ਼ਤਰਾਂ ਦੇ ਗੇੜੇ ਨਹੀਂ ਕੱਢਣੇ ਪੈਣਗੇ, ਸਰਕਾਰੀ ਦਫ਼ਤਰ ਖੁਦ ਚੱਲ ਕੇ ਤੁਹਾਡੇ ਘਰ ਆਉਣਗੇ।
ਹੁਣ ਸਰਕਾਰੀ ਦਫ਼ਤਰਾਂ ਦੇ ਚੱਕਰ ਕੱਟਣ ਦੀ ਲੋੜ ਨਹੀਂ, ਬਸ ਡਾਇਲ ਕਰੋ ਇੱਕ ਜ਼ੀਰੋ ਸੱਤ ਛੇ ਅਤੇ ਸਰਕਾਰੀ ਸਹੂਲਤਾਂ ਆਪਣੇ ਘਰ ਵਿੱਚ ਹੀ ਪਾਓ। ਪੰਜਾਬ ਦੀ ਭਗਵੰਤ ਮਾਨ ਸਰਕਾਰ ਤੁਹਾਡੇ ਦੁਆਰ।
ਕਿੱਥੇ ਜਾਣਾ ਸੀਗਾ ਸਾਰਾ, ਕੀ ਨੈਕਸਸ ਹੈਗਾ ਸਾਰਾ, ਉਹ ਸਾਰਾ ਹੁਣ ਇਨਵੈਸਟੀਗੇਸ਼ਨ ਕਰਕੇ।
ਸਰ, ਕੀ ਰਿਕਵਰੀ ਹੋਈ ਔਰ ਕੀ ਨਾਮ ਦੋਸ਼ੀ ਦਾ ਜਿਹੜਾ ਗ੍ਰਿਫਤਾਰ ਹੈ?
ਇਹ 'ਚ ਪੰਜ ਸੌ ਗ੍ਰਾਮ ਰਿਕਵਰ ਹੋਈ ਹੀਰੋਇਨ। ਜਿਹੜਾ ਦੀਪ ਆ, ਦੀਪ ਜਠੌਲ ਦਾ ਪਿੰਡ ਦਾ, ਕਾਫੀ ਮਸ਼ਹੂਰ ਆ, ਵੈਸੇ ਵੀ ਐਕਟਿਵ ਆ ਤੇ ਐਕਟਿਵਲੀ ਇਨਵੋਲਵ ਸੀਗਾ ਜਿੱਦਾਂ ਸਾਰੇ ਇਸ ਮਸਲੇ ਦੇ ਵਿੱਚ, ਤੇ ਉਹ ਸਾਰੀ ਰਿਕਵਰੀ ਆ ਪੰਜ ਸੌ ਗ੍ਰਾਮ ਇਹਦੇ ਕੋਲ।
ਕਿੱਥੋਂ ਫੜੀ ਗਈ ਹੈ?
ਇਹ ਆਪਣੇ ਤਰਨ ਤਾਰਨ ਨੂੰ।
ਗੱਡੀ ਗੁੱਡੀ ਤੇ ਸਰ?
ਹਾਂਜੀ, ਗੱਡੀ ਸੀਗੀ ਇਹਦੀ ਆਪਣੀ।
ਇਹ ਕੋਈ punjab police ਦਾ ਮੁਲਾਜ਼ਮ ਵੀ ਹੈਗਾ ਜੀ?
ਪਹਿਲਾਂ ਸੀਗਾ, ਬਾਅਦ ਚੋਂ ਇਹਨੇ ਰਿਟਾਇਰਮੈਂਟ ਲੈ ਲਈ ਆ। ਹਾਂਜੀ, ਠੀਕ ਹੈ ਜੀ। ਐਕਚੁਅਲੀ ਹੀਰੋਇਨ ਦਾ ਵਾ, ਇਹ ਹੀਰੋਇਨ ਕਰਕੇ ਗੱਲ ਇੱਥੇ ਅੱਗੇ ਫਰਦਰ ਸਪਲਾਈ ਕਰਦੇ ਆਪਣੇ ਜਿਹੜੇ ਅੱਗੇ ਹੋਰ ਬੰਦੇ ਹੈਗੇ ਆ, ਤੇ ਉਹ ਸਾਰੇ ਅਸੀਂ ਦੇਖਣ ਡਏ ਆ। ਹੁਣ ਜੱਜ ਸਾਹਿਬ ਨੇ ਪੰਜ ਦਿਨ ਦਾ ਦਿੱਤਾ ਰਿਮਾਂਡ, ਫਰਦਰ ਦੇਖਦੇ ਹੋਰ ਕਿਹੜੇ ਕਿਹੜੇ ਇਸ ਚੇਨ ਦੇ ਵਿੱਚ ਅੱਗੇ ਇਨਵੋਲਵਡ ਹੈਗੇ ਆ ਐਂਡ ਕਿੱਥੇ ਜਾਣਾ ਸੀਗਾ ਸਾਰਾ, ਕੀ ਨੈਕਸਸ ਹੈਗਾ ਸਾਰਾ, ਉਹ ਸਾਰਾ ਹੁਣ ਇਨਵੈਸਟੀਗੇਸ਼ਨ ਕਰਕੇ।
ਸਰ, ਕੀ ਰਿਕਵਰੀ ਹੋਈ ਔਰ ਕੀ ਨਾਮ ਦੋਸ਼ੀ ਦਾ ਜਿਹੜਾ ਗ੍ਰਿਫਤਾਰ ਹੈ?
ਇਹ 'ਚ ਪੰਜ ਸੌ ਗ੍ਰਾਮ ਰਿਕਵਰ ਹੋਈ ਹੀਰੋਇਨ। ਜਿਹੜਾ ਦੀਪ ਆ, ਦੀਪ ਜਠੌਲ ਦਾ ਪਿੰਡ ਦਾ, ਕਾਫੀ ਮਸ਼ਹੂਰ ਆ, ਵੈਸੇ ਵੀ ਐਕਟਿਵ ਆ ਤੇ ਐਕਟਿਵਲੀ ਇਨਵੋਲਵ ਸੀਗਾ ਜਿੱਦਾਂ ਸਾਰੇ ਇਸ ਮਸਲੇ ਦੇ ਵਿੱਚ, ਤੇ ਉਹ ਸਾਰੀ ਰਿਕਵਰੀ ਆ ਪੰਜ ਸੌ ਗ੍ਰਾਮ ਇਹਦੇ ਕੋਲ।
ਕਿੱਥੋਂ ਫੜੀ ਗਈ ਹੈ?
ਇਹ ਆਪਣੇ ਤਰਨ ਤਾਰਨ ਨੂੰ।
ਗੱਡੀ ਗੁੱਡੀ ਤੇ ਸਰ?
ਹਾਂਜੀ, ਗੱਡੀ ਸੀਗੀ ਇਹਦੀ ਆਪਣੀ।
ਇਹ ਕੋਈ punjab police ਦਾ ਮੁਲਾਜ਼ਮ ਵੀ ਹੈਗਾ ਜੀ?
ਪਹਿਲਾਂ ਸੀਗਾ, ਬਾਅਦ ਚੋਂ ਇਹਨੇ ਰਿਟਾਇਰਮੈਂਟ ਲੈ ਲਈ ਆ। ਹਾਂਜੀ, ਠੀਕ ਹੈ ਜੀ। ਐਕਚੁਅਲੀ ਹੀਰੋਇਨ ਦਾ ਵਾ, ਇਹ ਹੀਰੋਇਨ ਕਰਕੇ ਗੱਲ ਇੱਥੇ ਅੱਗੇ ਫਰਦਰ ਸਪਲਾਈ ਕਰਦੇ ਆਪਣੇ ਜਿਹੜੇ ਅੱਗੇ ਹੋਰ ਬੰਦੇ ਹੈਗੇ ਆ, ਤੇ ਉਹ ਸਾਰੇ ਅਸੀਂ ਦੇਖਣ ਡਏ ਆ। ਹੁਣ ਜੱਜ ਸਾਹਿਬ ਨੇ ਪੰਜ ਦਿਨ ਦਾ ਦਿੱਤਾ ਰਿਮਾਂਡ, ਫਰਦਰ ਦੇਖਦੇ ਹੋਰ ਕਿਹੜੇ ਕਿਹੜੇ ਇਸ ਚੇਨ ਦੇ ਵਿੱਚ ਅੱਗੇ ਇਨਵੋਲਵਡ ਹੈਗੇ ਆ ਐਂਡ ਕਿੱਥੇ ਜਾਣਾ ਸੀਗਾ ਸਾਰਾ, ਕੀ ਨੈਕਸਸ ਹੈਗਾ ਸਾਰਾ, ਉਹ ਸਾਰਾ ਹੁਣ ਇਨਵੈਸਟੀਗੇਸ਼ਨ ਕਰਕੇ।
ਸਰ, ਕੀ ਰਿਕਵਰੀ ਹੋਈ ਔਰ ਕੀ ਨਾਮ ਦੋਸ਼ੀ ਦਾ ਜਿਹੜਾ ਗ੍ਰਿਫਤਾਰ ਹੈ?
ਇਹ 'ਚ ਪੰਜ ਸੌ ਗ੍ਰਾਮ ਰਿਕਵਰ ਹੋਈ ਹੀਰੋਇਨ। ਜਿਹੜਾ ਦੀਪ ਆ, ਦੀਪ ਜਠੌਲ ਦਾ ਪਿੰਡ ਦਾ, ਕਾਫੀ ਮਸ਼ਹੂਰ ਆ, ਵੈਸੇ ਵੀ ਐਕਟਿਵ ਆ ਤੇ ਐਕਟਿਵਲੀ ਇਨਵੋਲਵ ਸੀਗਾ ਜਿੱਦਾਂ ਸਾਰੇ ਇਸ ਮਸਲੇ ਦੇ ਵਿੱਚ, ਤੇ ਉਹ ਸਾਰੀ ਰਿਕਵਰੀ ਆ ਪੰਜ ਸੌ ਗ੍ਰਾਮ ਇਹਦੇ ਕੋਲ।
ਕਿੱਥੋਂ ਫੜੀ ਗਈ ਹੈ?
ਇਹ ਆਪਣੇ ਤਰਨ ਤਾਰਨ ਨੂੰ।
ਕੋਈ ਗੱਡੀ ਗੁੱਡੀ ਤੇ ਸਰ?
ਹਾਂਜੀ, ਗੱਡੀ ਸੀਗੀ ਇਹਦੀ ਆਪਣੀ।
ਇਹ ਕੋਈ punjab police ਦਾ ਮੁਲਾਜ਼ਮ ਵੀ ਹੈਗਾ ਜੀ?
ਪਹਿਲਾਂ ਸੀਗਾ, ਬਾਅਦ ਚੋਂ ਇਹਨੇ ਰਿਟਾਇਰਮੈਂਟ ਲੈ ਲਈ ਆ। ਹਾਂਜੀ, ਠੀਕ ਹੈ ਜੀ।